ਪੰਡਾਲ ਦੇ ਵਿੱਚ ਸ਼ਾਮਲ ਭੈਣੋ ਤੇ ਭਰਾਵੋ, ਕਹਾਵਤ ਹੈ ਕਿ ਕੱਟਾ ਕਿੱਲੇ ਦੇ ਜ਼ੋਰ ਤੇ ਤਾਂਗੜਦਾ ਹੈ। ਜੇ ਅਸੀਂ ਮੰਤਰੀਆਂ ਨੂੰ ਅੱਖਾਂ ਦਿਖਾਉਣੇ ਆ, ਪੁਲਿਸ ਦੇ ਅਫਸਰ ਹੋਣ, ਸਿਵਲ ਅਫਸਰ ਹੋਣ, ਉਹਨਾਂ ਨੂੰ ਅੱਖਾਂ ਦਿਖਾਉਣੇ ਆ, ਲਾਜਵਾਬ ਕਰਦੇ ਆ, ਇਹ ਤੁਹਾਡੇ ਜ਼ੋਰ ਤੇ ਹੈ। ਜਦੋਂ ਸੁਨੇਹਾ ਲੱਗਿਆ ਕ੍ਰਿਸ਼ਨ ਸੰਨੈ ਸਰੋਂ ਵੱਢੀ ਜਾਂਦਾ ਸੀ, ਦਾਤੀ ਖੇਤ ਸਿੱਟੀ, ਉਸੇ ਹਾਲਤ 'ਚ ਇੱਥੇ ਆ ਗਿਆ। ਜਦੋਂ ਪਤਾ ਲੱਗਿਆ ਵੀ ਭਮੱਕੜਾਂ ਵਾਂਗੂ ਆਈ ਜਾਂਦੇ ਐ, ਫਿਰ ਇਹਨਾਂ ਦੇ ਸਾਰਿਆਂ ਦੇ ਭਾਅ ਦੀ ਬਣੀ ਐ। ਬਾਰ-ਬਾਰ ਕੋਸ ਸੀ, ਕਿਉਂਕਿ ਆਪਾਂ ਤਿੰਨ ਕੁ ਵਜੇ ਲਗਭਗ ਕੱਲ ਬਝੇੜਤਾ ਵੀ ਲੋਕਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਰਕੇ ਕੋਈ ਨਾ ਕੋਈ ਗੱਲ ਕਰਕੇ ਨਿਬੇੜ ਕੇ ਪਿੰਡਾਂ 'ਚ ਬੈਠਣ ਨੂੰ ਸੁਨੇਹਾ ਜਾ ਵੜੇ, ਭਾਈ ਗੱਲ ਤਾਂ ਹੋ ਗਈ। ਅਸੀਂ ਉਹਨਾਂ ਨੂੰ ਬਹੁਤ ਸਾਫ਼ ਜਵਾਬ ਦਿੱਤਾ ਇਸ ਗੱਲ ਤੋਂ ਕਿ ਸਾਨੂੰ ਪਤਾ ਹੈ ਆ ਜਿਹੜੇ ਲੋਕ ਸਾਡੇ ਤੇ ਐਡਾ ਵਿਸ਼ਵਾਸ ਕਰਦੇ ਆ, ਐ ਸਾਡੇ ਮਗਰ ਆਉਂਦੇ ਆ, ਲੱਤਾਂ ਬਾਹਾਂ ਤੜਾਉਂਦੇ ਆ, ਸ਼ਹੀਦੀਆਂ ਪਾਉਂਦੇ ਆ, ਉਹਨਾਂ ਦਾ ਵਿਸ਼ਵਾਸ ਤੋੜ ਦਈਏ। ਲੋਕਾਂ ਦਾ ਵਿਸ਼ਵਾਸ ਇਹ ਤੋਂ ਪਹਿਲਾਂ ਨਾ ਟੁੱਟਣ ਦਿੱਤਾ, ਨਾ ਟੁੱਟਣ ਦੇਵਾਂਗੇ ਭਰਾਵੋ। ਠੀਕ ਹੈ, ਜਦੋਂ ਅਸੀਂ ਸਰਕਾਰ ਤੇ ਦਾਅ ਪਾਉਨੇ ਆ ਤੇ ਜਦੋਂ ਇਹਨਾਂ ਦਾ ਮੌਕਾ ਆਉਂਦਾ ਹੈ, ਕਸਰ ਇਹ ਨਹੀਂ ਛੱਡਦੇ, ਸਾਰਾ ਤੰਤ ਲਾਉਂਦੇ ਆ। ਇੱਥੋਂ ਤੱਕ ਹੁੰਦਾ ਵੀ ਨਿਸਲ ਕਰ ਦਿਓ, ਉਹ ਸਾਰਾ ਭਰਾਵੋ ਝੱਲਦੇ ਝੱਲਦੇ ਇੱਥੋਂ ਤੱਕ ਆਏ ਆ। ਜਿਹੜੀ ਗੱਲ ਪਹਿਲਾਂ ਵਾਲੇ ਬੁਲਾਰੇ ਨੇ ਕਿਹਾ ਕਿ ਹਾੜੀ ਆਉਂਦੀ ਆ, ਉਹਦਾ ਵੱਢਣ ਦਾ ਸਮਾਂ ਹੁੰਦਾ ਹੈ, ਆਹ ਦੋ ਮਹੀਨੇ ਇਹਨਾਂ ਦੀ ਭੁਰਨੀ ਹੈ। ਦੋ ਮਹੀਨਿਆਂ 'ਚ ਆਪਾਂ ਕਿੰਨੀ ਇਕੱਠੀ ਕਰ ਲੈਣੇ ਆ, ਆਪਣੀ ਤਾਂ ਉਹ ਪ੍ਰਾਪਤੀ ਹੈ। ਦੋ ਮਹੀਨਿਆਂ ਬਾਅਦ ਤਾਂ ਬਰਾਬਰ ਨਹੀਂ ਇਕੱਠੀ ਕਰੀ, ਭੜੋਲੇ 'ਚ ਪਾਈ, ਉਹ ਖੋਹਣ ਖੋਹਣ ਵਾਸਤੇ ਤੁਰਨਾ ਉਹਨਾਂ ਨੇ। ਮੰਤਰੀ ਨੇ ਬਹੁਤ ਕੁਝ ਕਿਹਾ ਹੈ ਇੱਥੇ ਵੀ ਸਾਡੀ ਸਰਕਾਰ ਜਿਵੇਂ ਹਰ ਵਕਤ ਹੀ ਲੋਕਾਂ ਦੇ ਹੱਕ ਦੇ ਫਾਇਦੇ ਫੈਸਲੇ ਕਰ ਰਹੀ ਹੈ। ਇਹ ਉਹਨਾਂ ਦੇ ਆਪਾਂ ਤੁਰਦੇ ਤੁਰਦੇ ਕਹਤੇ ਵੀ ਇਹ ਲੇਖਾ ਜੋਖਾ ਕਰਾਂਗੇ, ਦੱਸਾਂਗੇ। ਪਹਿਲਾਂ ਵਾਲੀਆਂ ਸਰਕਾਰਾਂ ਨੂੰ ਜਿਹੜੇ ਬੰਦੇ ਸਮਝਦਾਰ ਹੈ, ਸਮੇਤ ਬੁੱਧੀਜੀਵੀ ਵਗੈਰਾ, ਉਹ ਤਾਂ ਕਹਿੰਦੇ ਇਹਨਾਂ ਨੇ ਪਹਿਲਾਂ ਵਾਲੀ ਸਰਕਾਰ ਚੰਗੀ ਕਹਾਤੀ। ਜਿਹੜੇ ਮੇਰੇ ਅੱਗੇ ਧਮਾਤੜ ਇਹਨਾਂ ਇਕੱਠਾਂ 'ਚ ਨਹੀਂ ਆਉਂਦੇ, ਹੁਣ ਸੱਥਾਂ ਤੇ ਬਹਿੰਦੇ ਐ ਜਾਂ ਘਰੋਂ ਖੇਤ, ਖੇਤੋਂ ਘਰੇ, ਉਹਨਾਂ ਨੂੰ ਹੋਰ ਸਮੇਂ ਨੂੰ ਪਤਾ ਲੱਗ ਜੂ।
ਪੰਜ ਸਾਲਾਂ ਤੱਕ ਕਿਸੇ ਨੂੰ ਨਹੀਂ ਭੁਲੇਖਾ ਰਹਿਣਾ ਵੀ ਐਡੀ ਸਰਕਾਰ ਤੇ ਅਸੀਂ ਇਹੋ ਜਿਹਾ ਭਰੋਸਾ ਕੀਤਾ, ਬਾਨਵੇਂ ਜਿੱਤਿਆ ਤੇ ਇਹ ਸਰਕਾਰ ਉਹਨਾਂ ਨੂੰ ਵੀ ਮਾੜੀ ਨਿਕਲੀ। ਹੁਣ ਜੇ ਕਾਰਪੋਰੇਟਾਂ ਨੂੰ ਅਧਿਕਾਰ ਦੇਣੇ ਆ ਕਿ ਤੁਸੀਂ ਜਿੰਨੀ ਮਰਜ਼ੀ ਫਸਲ ਖਰੀਦੋ, ਜਿੰਨੀ ਮਰਜ਼ੀ ਸਟੋਰ ਕਰ ਲਓ, ਇਹੀ ਮੋਦੀ ਕਰਨ ਲੱਗਿਆ ਸੀ ਨਾ। ਆਪਾਂ ਤੇਰਾਂ ਮਹੀਨੇ ਲਾਏ ਆ, ਕਿੰਨਾ ਕੁ ਦਬਾਅ ਹੋਊ ਉਹਨਾਂ ਦਾ ਸੈਂਟਰ ਤੇ, ਤੇ ਹਰ ਵਕਤ ਸੈਂਟਰ ਦੇ ਖਿਲਾਫ ਬੋਲਦੇ ਆ ਵੀ ਜੇ ਸੈਂਟਰ ਨੇ ਤੁਹਾਨੂੰ ਕੁਝ ਕਿਹਾ ਤੁਸੀਂ ਕਾਹਦੇ ਵਾਸਤੇ ਮੰਨ ਲਿਆ ਵੀ ਜਾਣੀ ਇਹ ਲੰਗੜੇ ਬਹਾਨੇ ਆ, ਉਹ ਲੰਗੜੇ ਬਹਾਨੇ ਘੜਦੇ ਆ, ਕਿਉਂਕਿ ਕਾਰਪੋਰੇਟਾਂ ਦੀ ਤੇ ਮੋਦੀ ਦੀ ਇਹਨਾਂ ਦੀ ਇੱਕੋ ਹੀ ਗੱਲ ਹੈ। ਬਹੁਤ ਸਾਰੀ ਪਹਿਲਾਂ ਚੱਲੀ ਵੀ ਇਹਦਾ ਭਾਰਤੀ ਜਨਤਾ ਪਾਰਟੀ ਦੀ ਬੀ ਵੀ ਉਹ ਹੈ, ਮੈਂ ਲਾ ਉਦੋਂ ਗਾਹਾਂ ਕਹਿੰਦੇ ਨੇ ਬੀ ਨਹੀਂ ਵੀ ਇਹਨਾਂ ਨੇ ਤੇ ਈ ਬਣਨਾ, ਇਹ ਬਣਨਾ, ਇੱਕੋ ਚੀਜ਼ ਹੈ। ਜਦੋਂ ਦਾ ਜਿਹਨੂੰ ਇਹ ਆਜ਼ਾਦੀ ਦਾ ਨਾਮ ਦਿੰਦੇ ਆ ਸੰਤਾਲੀ ਤੋਂ ਬਾਅਦ ਜਿੰਨੀਆਂ ਸਰਕਾਰਾਂ ਬਣੀਆਂ, ਚਾਹੇ ਸਟੇਟ 'ਚ ਚਾਹੇ ਸੈਂਟਰ 'ਚ, ਸਾਰੀਆਂ ਨੇ ਭਰਾਵੋ ਤੁਹਾਡੇ ਮੂੰਹੋਂ ਪਹਿਲਾਂ ਵਾਲੀਆਂ ਨੂੰ ਚੰਗੀਆਂ ਕਹਾ ਲਿਆ। ਤੁਹਾਨੂੰ ਆਸ ਸੀ ਵੀ ਸ਼ਾਇਦ ਇਹ ਚੰਗਾ ਕਰਨਗੇ, ਇਹ ਤੁਹਾਡੇ ਮੂੰਹੋਂ ਕਹਾ ਲੈਣਾ, ਅਸੀਂ ਤਾਂ ਉਹ ਸਿੱਟੇ ਤੇ ਪਹੁੰਚੇ ਖੜੇ ਆ। ਤੁਹਾਨੂੰ ਯਾਦ ਹੋਣਾ ਆਪਾਂ ਇੱਕੀ ਦਿਨ ਬੈਠੇ ਮੁੱਖ ਮੰਤਰੀ ਦੀ ਕੋਠੀ ਮੂਹਰੇ ਜਿਹੜੀ ਖਾਲੀ ਸੀ, ਇੱਕੀ ਦਿਨ ਕਿਸੇ ਨੂੰ ਨਹੀਂ ਯਾਦ ਆਇਆ ਵੀ ਇਹਨਾਂ ਨਾਲ ਕੋਈ ਗੱਲ ਹੀ ਕਰ ਲਓ। ਆਪਾਂ ਮੰਨ ਲਓ ਵੀਹਵੇਂ ਦਿਨ ਸੂਬਾ ਪ੍ਰਧਾਨ ਨੇ ਐਲਾਨ ਕਰਤਾ ਸਟੇਜ ਤੋਂ ਰਾਏ ਦੇ ਮੁਤਾਬਕ ਵੀ ਅਸੀਂ ਭਾਈ ਕੱਲ ਨੂੰ ਕੋਈ ਸਖਤ ਐਲਾਨ ਕਰਾਂਗੇ। ਉਦੋਂ ਇਹਨਾਂ ਨੂੰ ਥੋੜੀ ਜਿਹੀ ਭਾਅ ਦੀ ਬਣੀ ਵੀ ਕੋਠੀ ਦਾ ਘੇਰਨਗੇ, ਪੁਲਿਸ ਨਾਲ ਧੱਕੋ ਮੁੱਕੀ ਹੋਣਗੇ, ਇਹ ਥੋੜੀ ਜ਼ਿਆਦਾ ਬਦਨਾਮੀ ਹੋਊਗੀ। ਹੁਣ ਇਹਨਾਂ ਦੀ ਗੱਲ ਸੁਣ ਲਓ, ਮੁੱਖ ਮੰਤਰੀ ਨਹੀਂ ਆਇਆ, ਇਹਨਾਂ ਦਾ ਉਦੋਂ ਵਾਲਾ ਖੇਤੀ ਮੰਤਰੀ ਆਇਆ ਧਾਰੀਵਾਲ ਸਾਹਿਬ। ਪਟਿਆਲੇ ਗੱਲ ਹੁੰਦੀ ਆ ਉਹਨਾਂ ਨਾਲ, ਜਿੰਨੀਆਂ ਸਾਰੀਆਂ ਗੱਲਾਂ ਲਿਖੀਆਂ ਅਸੀਂ ਵੀ ਨੋਟ ਕੀਤੀਆਂ, ਉਹਨਾਂ ਨੇ ਵੀ ਉਹਨਾਂ ਨੇ ਵੀ ਕੀਤੀਆਂ, ਜਮੀ ਕਿਸੇ ਗੱਲ ਨੂੰ ਝੁਠਲਾ ਨਹੀਂ ਸਕੇ। ਸਾਰੀਆਂ ਗੱਲਾਂ ਦਾ ਟਾਈਮ ਬਾਉਂਡ ਹੋਇਆ, ਜਿਵੇਂ ਅੱਜ ਆਪਾਂ ਪੰਦਰਾਂ ਦਿਨ ਦਿੱਤੇ ਆ, ਉਹ ਨਹੀਂ ਟਾਈਮ ਬਾਉਂਡ ਕਰਕੇ ਗਿਆ ਮੰਤਰੀ ਆਪਣੇ ਨਾਲ, ਉਹ ਖੇਤੀਬਾੜੀ ਮੰਤਰੀ ਨੇ ਟਾਈਮ ਬਾਉਂਡ ਕਰਿਆ। ਜਦੋਂ ਅਸੀਂ ਪੁੱਛਦੇ ਵੀ ਇਹ ਕਿੰਨੇ ਦਿਨਾਂ ਚ ਹੋ ਜੂ, ਟਾਈਮ ਬਾਉਂਡ ਹੋਣ ਤੋਂ ਬਾਅਦ ਇਹ ਸਰਕਾਰ ਐਂ ਕਹਿਣ ਦੀ ਹਾਲਤ 'ਚ ਨਹੀਂ ਵੀ ਖੇਤੀਬਾੜੀ ਮੰਤਰੀ ਨਾਲ ਹੋਈਆਂ ਗੱਲਾਂ 'ਚੋਂ ਅਸੀਂ ਆਹ ਗੱਲ ਤਾਂ ਲਾਗੂ ਕਰਤੀ, ਇੱਕ ਵੀ ਨਹੀਂ। ਹੁਣ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਭਾਰਤਮਾਲਾ ਬਣ ਰਹੀ ਹੈ। ਭਾਰਤਮਾਲਾ 'ਚ ਜਿਹੜੇ ਮਨਪ੍ਰੀਤ ਬਾਦਲ ਵਰਗੇ ਹੈ, ਜਿਹਨਾਂ ਨੂੰ ਪਤਾ ਲੱਗਦਾ ਵੀ ਆਹ ਸੜਕ ਚੌੜੀ ਹੋ ਕੇ ਇੱਥੋਂ ਭਾਰਤਮਾਲਾ ਬਣਨੀ ਹੈ ਡੱਬਵਾਲੀ ਤੋਂ, ਉਹ ਕਾਗਜ਼ਾਂ 'ਚ ਦਿਖਾ ਦਿੰਦੇ ਵੀ ਇੱਥੇ ਤਾਂ ਪੋਲਟਰੀ ਫਾਰਮ ਬਣਿਆ ਹੋਇਆ, ਕੋਈ ਨਹੀਂ ਪੁੱਛਦਾ ਵੀ ਇੱਥੇ ਤਾਂ ਹੈ ਨਹੀਂ ਕੁਛ। ਉਹਦੀ ਕਰੋੜਾਂ 'ਚ ਕੀਮਤ ਪੈ ਜਾਂਦੀ ਹੈ ਤੇ ਦੂਜਿਆਂ ਦੀ ਚੌਵੀ ਲੱਖ। ਇਸ ਗੱਲ ਤੇ ਲੜੇ, ਭਾਵੇਂ ਹਲਕਾ ਕਹਿ ਲਓ, ਤਿੰਨ ਵਾਰੀ ਲਾਠੀ ਚਾਰਜ ਹੋਇਆ ਭਰਾਵੋ। ਬਠਿੰਡੇ ਜ਼ਿਲ੍ਹੇ ਦਾ ਸੰਗਤ ਬਲਾਕ ਦਾ ਮਸਲਾ ਇਹ ਜਿਹੜੇ ਪਿੰਡ ਹੈ, ਇਹ ਹੋਣ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹਦਾ ਗੱਲ ਵਧੀ ਜਾਂਦੀ ਹੈ, ਉਦੋਂ ਬੈਠੇ ਸਮਝੌਤਾ ਕਰ ਲਿਆ, ਬਹੱਤਰ ਲੱਖ ਤੇ ਨਿਬੜ ਗਈ ਗੱਲ। ਉਹ ਤਿੰਨ ਪਿੰਡਾਂ ਨੂੰ ਮਿਲ ਗਿਆ ਬਹੱਤਰ ਲੱਖ। ਇਹ ਹੁਣ ਗਾਹਾਂ ਵਾਲੇ ਤਿੰਨ ਪਿੰਡ ਕਾਹਦੇ ਵਾਸਤੇ ਵਹਾਏ ਆ? ਇਹਦਾ ਮਤਲਬ ਜਦੋਂ ਉੱਥੇ ਗੱਲ ਜਾਊਗੀ ਉਦੋਂ ਮੰਨਣੀ ਹੈ। ਇਹ ਜਿਹੜੀ ਸਰਕਾਰ ਕਹਿੰਦੀ ਤੁਹਾਨੂੰ ਵਾਅਦਾ ਸੀ ਵੀ ਜੇ ਤੁਹਾਡੀ ਫਸਲ ਕੁਦਰਤੀ ਕੋਈ ਨੁਕਸਾਨ ਹੋ ਜੇ ਗਰਦੌਰੀ ਬਾਅਦ ਚ ਕਰਾਂਗੇ, ਵੀਹ ਲੱਖ ਤੁਹਾਡੇ ਖਾਤਿਆਂ ਚ ਆਊ। ਬਹੁਤ ਸਾਰੀ ਚੰਗੀ ਲੱਗੀ ਉਹ ਲੋਕਾਂ ਨੂੰ। ਅਮਲ ਕੀ ਹੈ? ਅਮਲ ਇਹ ਹੈ, ਐਲਾਨ ਇਹ ਕਰਦਾ ਮੁੱਖ ਮੰਤਰੀ, ਕਹਿੰਦਾ ਪੱਚੀ ਪਰਸੈਂਟ ਵਾਧਾ ਕਰਤਾ। ਹੁਣ ਪੱਚੀ ਪਰਸੈਂਟ ਵਾਧਾ ਵੀ ਕਰਤਾ ਸਰਕਾਰ ਨੇ। ਸਤਾਰਾਂ ਹਜ਼ਾਰ ਆਪਾਂ ਕਿੱਲੇ ਦਾ ਲੜ ਕੇ ਲਿਆ ਚਰਨਜੀਤ ਚੰਨੀ ਮੁੱਖ ਮੰਤਰੀ ਤੋਂ, ਉਹ ਪੱਚੀ ਪਰਸੈਂਟ ਵਾਧਾ ਕਰਕੇ ਪੰਦਰਾਂ ਹਜ਼ਾਰ ਕਿੱਲੇ ਦਾ ਕਿਉਂ ਰਹਿ ਗਿਆ? ਜਨਦੀ ਸਧਾਰਨ ਜਿਹਨੂੰ ਮਾੜਾ ਮੋਟਾ ਜੋੜ ਤੋੜ ਕਰਨਾ ਆਉਂਦਾ ਉਹ ਵੀ ਹਿਸਾਬ ਲਾ ਲੈਂਦਾ ਇਸ ਗੱਲ ਦਾ। ਤੇਤੀ ਪਰਸੈਂਟ ਵਾਲੀ ਗੱਲ ਖਤਮ ਕਰਤੀ ਖਰਾਬੇ ਦੀ ਵੀ ਨਹੀਂ ਦੇਣਾ ਕੁਛ, ਪੰਜਾਹ ਤੇ ਸੌ ਨੂੰ ਮੰਨ ਲਿਆ। ਹੁਣ ਪੰਜਾਹ ਤੇ ਸੌ ਨੂੰ ਮੰਨ ਕੇ ਜਿਹੜਾ ਪੰਜਾਹ ਪਰਸੈਂਟ ਦਾ ਨੁਕਸਾਨ ਹੋ ਗਿਆ ਜਿਹਨੂੰ ਗਿਣਦੇ ਆ, ਉਹਦਾ ਫਿਰ ਅੱਧ ਵੀ ਜੇ ਇਹਨਾਂ ਦੀ ਗੱਲ ਵੀ ਗਿਣ ਲਈਏ, ਅੱਧ ਪਚੱਤਰ ਸੌ ਬਣਦਾ, ਇਹਨਾਂ ਨੇ ਦਿੱਤਾ ਅਠਾਹਠ ਸੌ। ਯਾਨੀ ਲੋਕਾਂ ਨੂੰ ਸਮਝਦੇ ਕੀ ਹੈ ਵੀ ਇਹਨਾਂ ਨੂੰ ਨਹੀਂ ਪਤਾ ਵਾਲਾ ਕੁਛ।
ਉਹ ਕਹਿ ਕੇ ਵੀ ਉਹ ਦਿੱਤਾ ਨਹੀਂ ਲੋਕਾਂ ਨੂੰ। ਤੇ ਜਦੋਂ ਮੁੱਖ ਮੰਤਰੀ ਪਹਿਲਾਂ ਮੇਰੀ ਭੈਣ ਕਹਿ ਕੇ ਗਈ ਹੈ, ਛੋਟੀ ਆ ਬੇਟੀ ਵੀ ਕਹਿ ਦੇਣਾ ਮੈਂ, ਉਹ ਕਹਿੰਦੀ ਵੀ ਉਹਦਾ ਪਜਾਮਾ ਚੱਕੀ ਤੁਰਿਆ ਫਿਰਦਾ ਸੀ, ਪੈਂਟਾਂ ਚੱਕੀ ਤੁਰਿਆ ਫਿਰਦਾ ਸੀ, ਪਾਣੀ 'ਚ ਤੁਰਿਆ ਫਿਰਦਾ ਸੀ। ਬਹੁਤ ਸਾਰਿਆਂ ਨੂੰ ਚੰਗਾ ਲੱਗਿਆ ਉਹਨੇ, ਪਹਿਲਾਂ ਵਾਲੇ ਮੁੱਖ ਮੰਤਰੀ ਤਾਂ ਜਹਾਜ਼ਾਂ ਤੇ ਆਉਂਦੇ ਸੀ, ਇਹ ਪਾਣੀ 'ਚ ਤੁਰਿਆ ਫਿਰਦਾ ਹੈ। ਮੁਰਗੀ ਦੇ ਪੈਸੇ ਵੀ ਦੇ ਦਿਆਂਗੇ, ਮੱਝ ਮਰੀ ਦੇ ਵੀ ਦੇ ਦਿਆਂਗੇ, ਜਲਦੀ ਪੂਰਾ ਸਬਜ਼ ਬਾਗ ਦਿਖਾਤਾ ਜੇ ਕਹਿਣਾ ਹੋਵੇ। ਉਹ ਪੈਸੇ ਭਾਈ ਹੁਣ ਤੱਕ ਕਿਉਂ ਲੜਕੀ ਜਾਂਦੇ ਐ? ਜ਼ਮੀਨਾਂ ਦੇ ਨੁਕਸਾਨ ਹੋਏ ਦੇ ਦੇ ਦਿਓ। ਬਠਿੰਡੇ ਜ਼ਿਲ੍ਹੇ ਦਾ ਗਿੱਦੜਾ ਪਿੰਡ ਹੈ ਸੰਘਾਰਾ ਮਾਨ ਦਾ, ਜਿਵੇਂ ਸਾਰੇ ਪਿੰਡਾਂ 'ਚ ਧੜੇਬੰਦੀਆਂ, ਪਾਰਟੀਆਂ, ਕਈ ਕਈ ਜਥੇਬੰਦੀਆਂ, ਸਾਰਾ ਕੁਛ ਹੀ ਉੱਥੇ ਉਵੇਂ ਹੈ। ਪਰ ਉਹਨਾਂ ਨੇ ਪਿੰਡ ਦਾ ਇਕੱਠ ਕਰਕੇ, ਪਹਿਲਾਂ ਜਥੇਬੰਦੀਆਂ ਹੋਈਆਂ, ਪਿੰਡ ਦਾ ਇਕੱਠ ਕਰਕੇ ਵੀ ਜੋ ਮਰਜ਼ੀ ਰੌਲੇ ਯਾਰ ਦੋ ਨੰਬਰ ਤੇ ਆਹ ਮਾਜਵਾ ਲੈਣਾ ਹੈ, ਬੁਰੇ ਦੇ ਬਾਹਰ ਤੱਕਰ ਜਾਣਾ, ਐ ਫੈਸਲਾ ਕਰਕੇ ਉਹਨੇ ਲੜਨਾ ਸ਼ੁਰੂ ਕਰਤਾ। ਜਦੋਂ ਕਹਿੰਦੇ ਸੀ ਵੀ ਆਹ ਤਾਂ ਇੰਨੇ ਦਿਨਾਂ ਉਹ ਕਹਿੰਦੇ ਕੋਈ ਗੱਲ ਨਹੀਂ, ਬੈਠੇ ਇੰਨੇ ਦਿਨ ਲਾ ਲਓ। ਐਮਐਲਏ ਦੇ ਬਾਹਰ 'ਚ ਬੈਠੇ, ਉਹਨੇ ਵੀ ਵਾਅਦਾ ਕਰ ਲਿਆ, ਉਹ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਦੇ ਫੇਰ ਲੰਘ ਜਾਣਗੇ, ਉਹਦੇ ਬਾਹਰ 'ਚ ਫੇਰ ਜਾ ਬੈਠੇ। ਜਦੋਂ ਸੁਣੀ ਨਹੀਂ ਕਿਸੇ ਨੇ, ਉਹਨਾਂ ਨੇ ਫੈਸਲਾ ਕਰ ਲਿਆ ਵੀ ਰੋਡ ਰੋਕਾਂਗੇ। ਉਹ ਰੋਡ ਤੇ ਜਾ ਵੜੇ ਪੁੱਛੋ ਖੁਰਦ, ਜੰਦੀ ਰੋਡ ਤੇ ਬਰਦਾਸ਼ਤ ਨਹੀਂ ਹੋਈ ਵੀ ਤਾਂ ਹਟਦੇ ਹੀ ਨਹੀਂ, ਅੰਨੇਵਾਹ ਲਾਠੀ ਚਾਰਜ ਕੀਤਾ, ਭੈਣਾਂ ਤੇ ਹੋਇਆ ਸਮੇਤ ਭੈਣਾਂ ਅਰੈਸਟ ਕੀਤੀਆਂ, ਸੰਘਾਰਿਆਂ ਨੂੰ ਚੱਕਣ ਦਾ ਜ਼ੋਰ ਲਾ ਲਿਆ। ਸਾਡੇ ਵਰਕਰਾਂ ਖਾਸ ਕਰਕੇ ਭੈਣਾਂ ਨੇ ਉਹਨੂੰ ਚੱਕਣ ਨਹੀਂ ਦਿੱਤਾ। ਸ਼ਾਇਦ ਅੱਜ ਉਹ ਲੰਗੜਾ ਕੇ ਤੁਰਦਾ ਜੇ ਚੱਕ ਕੇ ਲੈ ਜਾਂਦੇ। ਆਹ ਗੁੱਸਾ ਚੜਿਆ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਪੰਜਾਬ ਦੇ ਫੈਸਲਾ ਕਰ ਲਿਆ, ਆ ਜਾਓ ਭਾਈ ਸਾਰੇ ਜ਼ਿਲ੍ਹੇ, ਇਹ ਹੁਣ ਸੜਕ ਛਡਾ ਲੈਣ ਸਾਥੋਂ, ਸੜਕ ਰੋਕਣ ਨਹੀਂ ਦਿੱਤੀ। ਫਿਰ ਉਹੀ ਡੀਸੀ ਨੇ ਮੰਨ ਕੇ ਤੇ ਤਿੰਨ ਦਿਨਾਂ 'ਚ ਪੈਸੇ ਪੈ ਗਏ ਉਹਨਾਂ ਦੇ, ਵੀ ਫਿਰ ਤਿੰਨ ਦਿਨਾਂ 'ਚ ਕਿਵੇਂ ਪੈ ਗਏ? ਹੁਣ ਇੱਕ ਮਸਲਾ ਹੱਲ ਕਰਾਉਣ ਹੱਥ ਉੱਥੋਂ ਤੱਕ ਜਾਇਆ ਕਰੀਏ। ਜਲਦੀ ਸੁਧਾਰਨ ਧਰਨ ਦੀ ਨਹੀਂ ਤੁਹਾਡੀ ਸੁਣਨੀ, ਕਿਸੇ ਨੇ ਮੰਗ ਪੱਤਰ ਦਿੱਤੇ ਦੀ ਨਹੀਂ ਸੁਣਨੀ, ਜਿਹਦਾ ਮਤਲਬ ਉੱਥੋਂ ਤੱਕ ਤਿਆਰ ਹੋਵੇ। ਲੁਧਿਆਣੇ 'ਚ ਭਾਰਤਮਾਲਾ ਬਣਦੀ ਹੈ, ਦੋ ਵਾਰੀ ਉੱਥੇ ਲਾਠੀ ਚਾਰਜ ਹੋ ਗਿਆ, ਇੱਕ ਦਿਨ ਚਾਰ ਵਜੇ ਆ ਕੇ ਜ਼ਮੀਨ ਤੇ ਕਬਜ਼ਾ ਕਰ ਲਿਆ, ਬੀਜੀ ਬਿਜਾਈ ਫਸਲ ਵਾਹਤੀ। ਇਧਰੋਂ ਪਤਾ ਲੱਗਾ ਜਿੰਨੇ ਕੋ ਜ਼ਿਲ੍ਹੇ ਵਾਲੇ ਇਕੱਠੇ ਹੋਏ, ਉਹਨਾਂ ਦੀਆਂ ਮਸ਼ੀਨਾਂ ਮਸ਼ੂਨਾਂ ਲੈ ਕੇ ਭਾਜੇ ਵੀ ਮਸ਼ੀਨਾਂ ਘੇਰੀਆਂ ਜਾਣਗੀਆਂ ਹੁਣ ਤਾਂ। ਇਹਨਾਂ ਨੇ ਟਰੈਕਟਰ ਇਕੱਠੇ ਕਰੇ, ਉਹਨਾਂ ਦਾ ਸਾਰਾ ਕਬਜ਼ਾ ਤੋੜ ਕੇ ਦੁਬਾਰੇ ਫਸਲ ਬੀਜਤੇ, ਉਦੋਂ ਕਣਕ ਬੀਜਦੇ ਸੀ। ਜੇ ਕਣਕ ਹਰੀ ਹੁੰਦੀ ਵਾਹੀ ਗਈ, ਨੁਕਸਾਨ ਤਾਂ ਹੋ ਹੀ ਗਿਆ। ਮੁੱਖ ਮੰਤਰੀ ਮੰਨਿਆ ਹੋਇਆ ਇਸ ਗੱਲ ਤੇ, ਜਿਹੜੀ ਸਾਰਿਆਂ ਨਾਲੋਂ ਪਹਿਲੀ ਮੀਟਿੰਗ ਹੋਈ। ਮੈਨੂੰ ਨਹੀਂ ਪਤਾ ਉਹਨਾਂ ਦੇ ਅਧਿਕਾਰੀ ਦਾ ਕੀ ਹੈ, ਮੈਂ ਭੁੱਲ ਭੱਲ ਜਾਣਾ, ਬਾਹਲਾ ਨਹੀਂ ਹਿਸਾਬ ਇਹਨਾਂ ਗੱਲਾਂ ਦਾ। ਉਹਨੇ ਕਿਹਾ ਵੀ ਭਾਰਤ ਮਾਲ ਦਾ ਜਿਹੜਾ ਕੰਪਨੀ ਨੇ ਕੱਢਿਆ, ਸਾਡੇ ਕੋਲ ਅਧਿਕਾਰ, ਅਸੀਂ ਪੂਰੇ ਪੈਸੇ ਦੇ ਸਕਦੇ ਹਾਂ। ਜਾਂਦੀ ਉਹਦਾ ਵਾਅਦਾ ਹੋਇਆ, ਉਹ ਹਜੇ ਤੱਕ ਸਿਰੇ ਨਹੀਂ ਚੜਿਆ। ਜਾਣੀ ਤੁਹਾਡੀਆਂ ਜ਼ਮੀਨਾਂ ਭੋ ਦੇ ਭਾਅ ਜਾਣੀਆਂ। ਦੋ ਪਾਈਪ ਲਾਈਨਾਂ ਇਹ ਪਾ ਰਹੇ ਹੈ, ਇੱਕ ਗੈਸ ਪਾਈਪ ਲਾਈਨ ਹੈ, ਇੱਕ ਸ਼ਾਇਦ ਤੇਲ ਨਾਲ ਸੰਬੰਧਿਤ ਪਾਈਪ ਹੈ। ਉਹ ਤੇ ਘੋਲ ਲੜੇ ਆ, ਉੱਥੇ ਵੀ ਖਿੱਚ ਧੂਹ ਤੱਕ ਗਈ ਆ, ਕੁੱਟ ਮਾਰ ਤੱਕ ਗਏ। ਜਾਂਦੀ ਇੱਥੋਂ ਤੱਕ ਆਏ ਜਿਹੜੇ ਬੰਦੇ ਸਾਡੇ ਗੁਰਦੁਆਰੇ ਇਕੱਠੇ ਸੀ, ਗੁਰਦੁਆਰੇ ਜਾ ਕੇ ਕੁੱਟ ਤੇ। ਜਦੋਂ ਜ਼ਿਆਦਾ ਇਕੱਠ ਜਾ ਵੜਿਆ, ਆਪਾਂ ਜਾ ਵੜੇ ਉੱਥੇ, ਰੋਕ ਰਕਵਾਤਾ ਕੰਮ। ਤਾਂ ਇਹ ਹਾਲਤ ਪੈਦਾ ਹੋਣ ਤੋਂ ਬਾਅਦ ਕਹਿੰਦੇ ਵੀ ਬਹਿ ਲਓ, ਆਪਾਂ ਮੀਟਿੰਗ ਕਰ ਲਓ। ਮੀਟਿੰਗ ਕਰ ਲਈ, ਉਹ 'ਚ ਡੀਸੀ ਹੈ, ਐਸਐਸਪੀ ਹੈ, ਪਾਈਪਲਾਈਨ ਜਿਹੜੇ ਪਾ ਰਹੀ ਹੈ ਕੰਪਨੀ ਉਹਦਾ ਮੈਨੇਜਰ ਹੈ, ਸਾਡੇ ਨੁਮਾਇੰਦੇ ਹੈ, ਸਾਰਿਆਂ ਦੇ ਦਸਤਖਤ ਆ ਉਹਦੇ ਤੇ, ਸਮਝੌਤੇ ਤੇ। ਉਹ ਕਹਿੰਦੇ ਉੱਤੋਂ ਫਸਲ ਤਾਂ ਤੁਸੀਂ ਬੀਜ ਹੀ ਸਕਦੇ ਹੋ, ਇੱਥੇ ਦਰਖਤ ਨਹੀਂ ਲਾ ਸਕਦੇ ਤੇ ਕੋਠਾ ਨਹੀਂ ਪਾ ਸਕਦੇ, ਇੱਥੇ ਬੋਰ ਨਹੀਂ ਕਰ ਸਕਦੇ, ਫਿਰ ਸਾਡੀ ਮਾਲਕੀ ਕਾਹਦੀ ਰਹਿ ਗਈ ਵੀ ਉਹਦੀ? ਜੇ ਤੁਸੀਂ ਮਾਲਕੀ ਲੈ ਲਈ, ਕੱਲ੍ਹ ਨੂੰ ਜਦੋਂ ਮਰਜ਼ੀ ਤਾਰ ਪਕੜ ਲਓਗੇ। ਉਹ ਚੌਵੀ ਲੱਖ ਦਾ ਸਮਝੌਤਾ ਹੋਇਆ, ਸੁਣਾਈ ਅਸੀਂ ਮੰਤਰੀ ਨੂੰ, ਤੁਹਾਡਾ ਵਿਹਾਰ ਹੈ ਸਰਕਾਰ ਦਾ। ਉਹ ਹਜੇ ਤੱਕ ਜਾਂਦੀ ਚੌਵੀ ਲੱਖ ਵਾਲੀ ਪੇਮੈਂਟ ਹੋਈ ਨਹੀਂ। ਜਦੋਂ ਆਪਾਂ ਪੰਜ ਦਿਨ ਬੈਠੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ, ਬਠਿੰਡੇ ਵਾਲਿਆਂ ਨੇ ਵਿਸ਼ੇਸ਼ ਤੌਰ ਤੇ ਜ਼ੋਰ ਦੇਣ ਖਾਤਰ ਸੈਕਟਰੀਏਟ ਘੇਰ ਲਿਆ। ਡੀਸੀ ਨਵਾਂ ਆਇਆ ਸੀ, ਪਹਿਲਾਂ ਉਹਨੂੰ ਭੁਲੇਖਾ ਸੀ, ਉਹਦਾ ਭੁਲੇਖਾ ਵੀ ਨਿਕਲਿਆ। ਵਾਅਦਾ ਕਰ ਲਿਆ ਵੀ ਯਾਰ ਜੇ ਸਾਡਾ ਸਮਝੌਤਾ ਸਾਰਿਆਂ ਦਾ ਦਸਤਖਤ ਲਾਗੂ ਕਰਾਵਾਂਗੇ, ਇਹਦੇ ਬਾਵਜੂਦ ਲਾਗੂ। ਇਹਦਾ ਮਤਲਬ ਉੱਥੇ ਵੀ ਬੁਰੇ ਦੇ ਵਾਰ ਤੱਕ ਜਾਣਾ ਪਊ, ਕੋਈ ਲੱਤਾਂ ਬਾਹਾਂ ਤੜਾਉਣ ਤੋਂ ਬਾਅਦ ਸਾਡੇ ਫੈਸਲੇ ਕਰਨੇ ਆ। ਆ ਵਿਹਾਰ ਆਈ ਜਾਂਦਾ ਸਰਕਾਰ ਦਾ। ਜਿਹੜੀਆਂ ਕੁੜੀਆਂ ਇਹਦੀਆਂ ਬਹੁਤ ਸਾਰੀਆਂ ਵੀਡੀਓ ਹੈ, ਕਿਉਂਕਿ ਕਮੇਡੀਅਨ ਸੀ, ਬਹੁਤ ਵਧੀਆ ਬੋਲਣਾ ਆਉਂਦਾ ਹੈ, ਉਹ ਸਾਰੀਆਂ ਤੇ ਲਗਭਗ ਬੋਲਿਆ ਹੋਇਆ ਵੀ ਸਾਡੀਆਂ ਧੀਆਂ ਟੈਂਕੀਆਂ ਤੇ ਚੜਨ। ਇੱਕ ਭੈਣ ਨੂੰ, ਸਾਡੀ ਨੂੰ ਬੇਟੀ ਨੂੰ ਲਾਹ ਕੇ ਲਾਹਿਆ ਲਾਹਿਆ ਤੇ ਵਾਅਦਾ ਕਰਿਆ, ਉਹਨੂੰ ਵੀ ਨੌਕਰੀ ਨਹੀਂ ਦਿੱਤੀ।
ਮੈਨੂੰ ਲੱਗਦੀ ਹੈ ਕਿੰਨੇ ਵਾਰੀ, ਚਾਹੇ ਉਹ ਆਂਗਣਵਾੜੀ ਵਾਲੀਆਂ ਕੁੜੀਆਂ, ਚਾਹੇ ਉਹ ਟੀਚਰ ਹੈ, ਜਾਂ ਜਿਹੜੇ ਠੇਕਾ ਭਰਤੀ ਕੀਤੇ ਹੋਏ ਮੁਲਾਜ਼ਮ ਹੈ, ਇਹ ਸਰਕਾਰ 'ਚ ਘੱਟੋ ਘੱਟ ਪੰਜ ਸੱਤ ਵਾਰੀ ਲਾਠੀ ਚਾਰਜ ਹੋ ਗਿਆ ਉਹਨਾਂ ਤੇ। ਹੁਣ ਕਿੱਥੇ ਆਏ ਖੜੇ ਐ? ਕਹਿੰਦੇ ਜੀ ਇਹ ਵਜ੍ਹਾ ਵਜ੍ਹਾ ਨਹੀਂ ਦੇਖਦੇ, ਮਸਲਾ ਨਹੀਂ ਕੋਈ ਹੈ ਗਿਆ, ਇਹਦਾ ਜਿੱਥੇ ਥਾਂ ਠੀਕ ਲੱਗਦਾ ਉੱਥੇ ਧਰਨਾ ਲਾ ਕੇ ਬਹਿ ਜਾਂਦੇ ਆ। ਹੁਣ ਤੁਹਾਡੇ ਕੋਲੇ ਆਉਣਾ ਹੈ ਪਿੰਡਾਂ 'ਚ ਇਹਨਾਂ ਨੇ, ਸਾਨੂੰ ਨਹੀਂ ਪਤਾ ਦੋਸ਼ੀ ਹੈਗਾ ਕਿ ਨਾ ਹੈਗਾ, ਧੱਕਾ ਹੋਊਗਾ ਸੈਂਟਰ ਸਰਕਾਰ ਦਾ। ਇਹ ਹੁਣ ਦਿੱਲੀ 'ਚ ਕਾਹਦੇ ਵਾਸਤੇ ਬੈਠੇ ਆ ਬਾਈ? ਹੁਣ ਤੁਹਾਡੀ ਵਜ੍ਹਾ ਬਣ ਗਈ। ਜੇ ਲੋਕ ਧਰਨਾ ਲਾਉਂਦੇ ਆ, ਲੋਕਾਂ ਦੀ ਕੋਈ ਵਜ੍ਹਾ ਨਹੀਂ, ਤੇ ਤੁਹਾਡੀ ਤਾਂ ਪਾਰਟੀ ਵੀ ਧਰਨਿਆਂ ਚੋਂ ਨਿਕਲੀ ਹੋਈ ਹੈ। ਜਿਵੇਂ ਧਰਨਿਆਂ ਚੋਂ ਰਾਜੇਵਾਲ ਸਾਹਿਬ ਮੁੱਖ ਮੰਤਰੀ ਬਣਨ ਨੂੰ ਫਿਰਦੇ ਸੀ, ਤੁਸੀਂ ਉਹਨਾਂ ਨੂੰ ਮਿਹਣਾ ਦਿੰਦੇ ਹੋ। ਆਹ ਭਰਾਵੋ ਬਿਹਾਰ, ਪਹਿਲਾਂ ਨੇ ਬੁਲਾਰੇ ਨੇ ਕਿਹਾ ਵੀ ਚੋਣਾਂ ਕਰਕੇ ਉਹਨੇ ਵਾਪਸ ਲੈ ਲਿਆ, ਉਹ ਗਦਾਮਾਂ ਵਾਲਾ ਮੰਡੀਆਂ ਵੀ ਹੋਣਗੀਆਂ। ਦੋ ਮਾਰਕੀਟ ਕਮੇਟੀਆਂ ਰੱਦ ਕੀਤੀਆਂ, ਸਾਨੂੰ ਨਹੀਂ ਲੱਗਦਾ ਉਹਨੂੰ ਬਹਾਲ ਕਰਨਗੇ, ਕਿਉਂਕਿ ਉਹਨੂੰ ਲੱਗਦਾ ਹੁਣ ਦੋ ਮਾਰਕੀਟ ਕਮੇਟੀਆਂ ਤੇ ਐਡਾ ਵੱਡਾ ਰੌਲਾ ਤਾਂ ਨਹੀਂ ਪੈਣਾ। ਦੂਜੀਆਂ ਮਾਰਕੀਟ ਕਮੇਟੀਆਂ 'ਚ ਮਰਜ ਕਰਤੇ। ਆਹ ਰਾਹ ਪਈ ਹੋਈ ਆ ਸਰਕਾਰ, ਜਿੰਨੇ ਬੋਰਡ ਲੱਗੇ ਆ ਪੰਜਾਬ 'ਚ, ਇਹਨਾਂ ਦਾ ਜਿਹੜਾ ਬਾਹਲਾ ਮਾਹਰ ਹੈ, ਸਾਨੂੰ ਇੱਕ ਬੋਰਡ ਸਾਬਤ ਕਰ ਦੇ ਵੀ ਆਹ ਸਾਡਾ ਸੈਂਟ ਪਰਸੈਂਟ ਲਾਗੂ ਹੋ ਗਿਆ, ਮੰਨ ਲਾਂਗੇ ਵੀ ਉਹ ਸਰਕਾਰ ਨੂੰ ਤਾਂ ਫਰਕ ਹੈ। ਤੁਸੀਂ ਤਾਂ ਬੋਰਡਾਂ ਰਾਹੀਂ ਵਹਾਈ ਜਾਂਦੇ ਹੋ, ਇਕੱਲੇ ਪੰਜਾਬ 'ਚ ਨਹੀਂ, ਬਾਹਰਲੀਆਂ ਸਟੇਟਾਂ ਦਾ ਜਦੋਂ ਚੋਣਾਂ ਹੁੰਦੀਆਂ ਜਾ ਕੇ ਉੱਥੇ ਲਾ ਦਿੰਦੇ ਹੋ। ਦੇਖੋ ਦਿੱਲੀ ਤੇ ਪੰਜਾਬ ਦਾ ਰਾਜ। ਹੁਣ ਉਹ ਸਟੇਟਾਂ ਦੇਖ ਲੈਣ ਵੀ ਆਹ ਬੈਠਿਆ ਭਾਈ ਬਾਹਰ 'ਚ, ਕਿੰਨਾ ਵਧੀਆ ਰਾਜ ਹੈ, ਅਸੀਂ ਵਿਹਲੇ ਹਾਂ ਸਾਰੇ, ਕਿ ਸਾਨੂੰ ਧਰਨੇ ਦੇਣ ਦਾ ਸ਼ੌਂਕ ਹੀ ਚੜ੍ਹਿਆ। ਕਰ ਦਿਓ ਮਸਲੇ ਹੱਲ, ਕਾਹਦੇ ਵਾਸਤੇ ਲਾਵਾਂਗੇ ਭਾਈ ਧਰਨੇ? ਜੇ ਕੋਈ ਸਾਡੇ ਮਸਲੇ ਨਹੀਂ ਹੱਲ ਕਰਦਾ, ਫਿਰ ਸਾਨੂੰ ਧਰਨੇ ਵੀ ਲਾਉਣੇ ਆਉਂਦੇ ਆ, ਘਿਰਾਓ ਵੀ ਕਰਨੇ ਆਉਂਦੇ ਆ, ਬੁਰੇ ਦੇ ਬਾਹਰ ਤੱਕ ਜਾਣਾ ਆਉਂਦਾ ਸੀ, ਉਹ ਜਾਵਾਂਗੇ। ਤੁਹਾਡੀ ਸਰਕਾਰ ਦਾ ਕੁੱਲ ਵਿਹਾਰ ਕੀ ਹੈ? ਇਹ ਮੰਤਰੀ ਦੇ ਮੂੰਹ ਤੇ ਗਿਣਿਆ ਗਿਆ ਸਾਰੇ ਕੇਸ ਵੀ ਆਹ ਤਾਂ ਤੁਹਾਡਾ ਵਿਹਾਰ ਹੈ। ਇੱਥੋਂ ਦਾ ਡੀਸੀ ਹੈ ਬਰਨਾਲੇ ਦਾ, ਆਪਣੇ ਦੋ ਬੰਦਿਆਂ ਦੇ ਲਾਇਸੈਂਸ ਬਣੇ ਹੋਏ ਆ। ਪ੍ਰਧਾਨ ਨੂੰ ਤੇ ਮੈਨੂੰ ਥ੍ਰੈਟ ਆਈ ਹੋਈ ਆ ਸਿੱਧੀ, ਜਦੋਂ ਆਪਾਂ ਭਗਤ ਸਿੰਘ ਦਾ ਦਿਨ ਮਨਾਇਆ, ਬੋਲਿਆ ਪ੍ਰਧਾਨ ਵੀ ਕੋਈ ਗੱਲ ਨਹੀਂ, ਆ ਪੇਟ ਵਿਹਲਾ ਭਰ ਲਓ ਜਿਹੜਾ ਪਿੱਤਲ ਭਰਨਾ, ਤੁਹਾਡੇ ਪਿੱਤਲ ਭਰਨ ਕਰਕੇ ਰਾਹ ਛੱਡਦੀ ਆਪਦਾ, ਭਰ ਲਿਓ ਜਿੱਦੇ ਮਰਜ਼ੀ। ਇਹ ਸਰਕਾਰ ਕੋਲੇ ਵੀ ਗਈ ਪਈ ਹੈ। ਜਿੱਦੇ ਲਾਇਸੈਂਸ ਲੈਣ ਦੀ ਗੱਲ ਆਈ, ਕਹਿੰਦੇ ਤੁਹਾਨੂੰ ਗਨਮੈਨ ਦੇ ਦੇਣ, ਸਾਨੂੰ ਵੀ ਪਤਾ ਥ੍ਰੈਟ ਤਾਂ ਤੁਹਾਨੂੰ ਹੈਗਾ। ਉਹ ਲਾਇਸੈਂਸ ਪੰਜ ਚਾਰ ਬਣਾ ਤੇ ਇਹਨਾਂ ਨੇ। ਹੁਣ ਪ੍ਰਧਾਨ ਪੰਜਾਬ 'ਚ ਰਹਿੰਦਾ, ਸਾਰੀਆਂ ਸਟੇਟਾਂ ਜਾਣਾ ਉਹਨੇ, ਫਿਰ ਪੰਜਾਬ ਦਾ ਉਹ ਚੱਕੀ ਫਿਰੂ, ਬਾਹਰਲੀਆਂ ਸਟੇਟਾਂ 'ਚ ਅਗਲੇ ਬਾਹਰਲੀਆਂ ਸਟੇਟਾਂ ਜਾ ਕੇ ਕਰ ਦੇਣਗੇ, ਇਹੋ ਜਿਹਾ ਕੁਛ ਡਾਂਗਾਂ ਨਾਲ ਕੁੱਟ ਕੇ ਮਾਰ ਦੇਣਗੇ, ਫਾਇਰ ਕਰਨ ਦੀ ਲੋੜ ਨਹੀਂ। ਉਹਦੀ ਮਨਜ਼ੂਰੀ ਨਹੀਂ ਦੇ ਰਹੇ ਸਾਰੀਆਂ ਸਟੇਟਾਂ ਦੀ। ਹੁਣ ਚੋਣ ਜਾਬਤਾ ਲੱਗ ਗਿਆ, ਚੋਣਾਂ ਚ ਇਹਨਾਂ ਦਾ ਹੈਗਾ ਫੈਸਲਾ ਚੋਣ ਕਮਿਸ਼ਨ ਦਾ ਵੀ ਸਾਰਿਆਂ ਤੋਂ ਹਥਿਆਰ ਧਰਾ ਲਓ। ਇਹਦਾ ਮਤਲਬ ਐਲਾਨ ਹੈ ਵੀ ਹਥਿਆਰ ਧਰਾ ਲਿਓ, ਹੁਣ ਜੇ ਕਿਸੇ ਨੇ ਕਾਰਵਾਈ ਕਰਨੀ ਕਰ ਦਿਓ, ਇਹੀ ਬਣਦੀ ਹੈ। ਸਾਰਿਆਂ ਡੀਸੀਆਂ ਨੂੰ ਅਰਜ਼ੀਆਂ ਦਿੱਤੀਆਂ ਹੋਈਆਂ, ਸੰਗਰੂਰ ਨੂੰ, ਬਠਿੰਡੇ ਨੂੰ, ਬਰਨਾਲੇ ਨੂੰ। ਇਹ ਕਹਿੰਦਾ ਚੋਣ ਕਮਿਸ਼ਨ ਦਾ ਫੈਸਲਾ, ਮੈਂ ਤਾਂ ਹਰ ਹਾਲ ਤੁਹਾਡੇ ਹਥਿਆਰ ਜਮ੍ਹਾਂ ਕਰਾਉਂਗਾ। ਅਸੀਂ ਸੁਣਾਈ ਹੈ ਮੰਤਰੀ ਨੂੰ, ਠੀਕ ਆ ਮਜਬੂਰ ਕਰੋਗੇ ਕਰਾ ਦਿਆਂਗੇ ਜਮ੍ਹਾਂ, ਜੇ ਸਾਡਾ ਨੁਕਸਾਨ ਹੋ ਗਿਆ ਐਂ ਤਾਂ ਨਹੀਂ ਵੀ ਅਸੀਂ ਡੀਸੀ ਨੂੰ ਮਾਫ ਕਰ ਦਿਆਂਗੇ। ਇੱਥੇ ਆਏ ਖੜੇ ਆ, ਜਿਹੜਾ ਮੌਜ ਨਾਲ ਦੀ ਕਮੇਟੀ ਬਣੀ ਉਹਦੇ ਕਹਿ ਸਕਦੇ ਆ ਵੀ ਇਹਨਾਂ ਬੰਦਿਆਂ ਨੂੰ ਖਤਰਾ ਹੈ, ਅਧਿਕਾਰ ਇਹਨਾਂ ਕੋਲ ਦੇ ਸਕਦੇ ਆ। ਜੰਦੀ ਜਿੱਦੇ ਥੋੜਾ ਜਿਹਾ ਕੁਛ ਹੋਰ ਹੋਇਆ, ਇਹ ਅਧਿਕਾਰ ਤਾਂ ਕੀ ਦੇਣਾ ਭਰਾਵੋ, ਸਾਡੇ ਲਾਇਸੈਂਸ ਜ਼ਬਤ ਕਰਨਗੇ। ਇੱਧਰ ਨੂੰ ਜਾਣਾ ਸਰਕਾਰ ਨੇ, ਬਹਾਨਾ ਕੋਈ ਲੈ ਲੈਣਾ। ਜੇ ਸਾਨੂੰ ਘੇਰ ਕੇ ਭਾਈ ਕੋਈ ਮਾਰਨਾ ਆਊ, ਇਹ ਅਸੀਂ ਖਿਡੌਣਾ ਰੱਖਿਆ ਦਿਖਾਉਣ ਵਾਸਤੇ, ਆਪਦੀ ਸੁਰੱਖਿਆ ਚੋਂ ਕਿਉਂ ਨਹੀਂ ਚਲਾਵਾਂਗੇ? ਇਹੀ ਗੱਲ ਦਾ ਬਹਾਨਾ ਬਣਾ ਲੈਣਗੇ। ਧਰਨਿਆਂ ਮਜ਼ਾਨਾ ਚਾਹੁੰਦੇ ਆ, ਧਰਨਿਆਂ ਮਜ਼ਾਨਾ ਆਉਣ ਵੇਲੇ ਸਾਨੂੰ ਰਾਹ 'ਚ ਜਾਂਦਿਆਂ ਨੂੰ ਖਤਰਾ ਨਹੀਂ ਕੋਈ ਕਿ ਉਹਦੇ ਇਹ ਨਾਲ ਨਾ ਰੱਖੀਏ, ਇਹ ਉਹਦਾ ਬਹਾਨਾ ਬਣਾ ਲੈਣਗੇ। ਜੇ ਬਣਾਉਣਾ ਹੁੰਦਾ ਅਸੀਂ ਮੰਤਰੀ ਨਾਲ ਅਸੀਂ ਗੱਲ ਕਰਕੇ ਆ, ਸਾਡੇ ਕੋਲ ਉਦੋਂ ਵੀ ਸੀਗਾ। ਹੁਣ ਆਹ ਚੋਣਾਂ ਦਬਾਅ ਇਹਨਾਂ ਤੇ, ਨਹੀਂ ਕਹਿਣਗੇ ਤਾਂ ਮੰਤਰੀ ਮਾਰਨ ਜਾ ਵੜੇ ਸੀ ਅੰਦਰ, ਹਥਿਆਰ ਸੀ ਇਹਨਾਂ ਕੋਲੇ, ਕਿਉਂ ਕਹਾਣੀ ਘੜਨੀ ਹੈ। ਜੇ ਅਸੀਂ ਐਂ ਬੰਦੇ ਮਾਰਦੇ ਫਿਰਦੇ ਹਾਂ, ਸਾਨੂੰ ਦਿਖਾ ਦੇਣ ਪਿੱਛੇ ਸਾਰੇ ਸਾਰੇ ਆਗੂਆਂ ਦਾ ਇਤਿਹਾਸ, ਕਿੰਨੇ ਕੁ ਬੰਦੇ ਕੁੱਟਤੇ, ਕਿੰਨੇ ਕਿੰਨੀਆਂ ਲੱਤਾਂ ਬਾਹਾਂ ਭੰਨਤੀਆਂ, ਕਿੰਨੇ ਕੁ ਮਾਰਤੇ। ਅਸੀਂ ਗਾਲਾਂ ਵੀ ਝੱਲਦੇ ਹਾਂ, ਥੋੜਾ ਮੋਟਾ ਕੋਈ ਸਾਡੇ ਨਾਲ ਵਾਧਾ ਵੱਟਾ ਹੋ ਜਾਊ ਉਹ ਵੀ ਝੱਲਦੇ ਆ ਵੀ ਚੱਲੇ ਭਾਈ ਬੇਸਮਝਾ ਕਿਸੇ ਦੇ ਹੱਥ ਤੇ ਚੜ ਗਿਆ। ਆਹ ਭਰਾਵੋ ਵਿਹਾਰ ਸਾਹਮਣੇ ਆ ਰਿਹਾ ਸਰਕਾਰ ਦਾ, ਹੋਰ ਵੱਧ ਉਧੜਨਾ ਹੈ। ਆ ਚੋਣਾਂ ਲੰਘਣ ਦਿਓ, ਆਹ ਹਾਲਾਤ ਹੈ ਇਹਦੇ ਚੋਂ ਭਰਾਵੋ ਇੱਕੋ ਰਾਹ ਹੈ, ਏਕੇ ਤੇ ਸੰਘਰਸ਼ ਦਾ। ਏਕਾ ਤੇ ਸੰਘਰਸ਼ ਕਰਿਆ, ਦਿੱਲੀ ਮੋਦੀ ਝੁਕਾ ਲਿਆ, ਮੈਂ ਉਹਦੇ ਬਾਹਲਾ ਵਿਸਤਾਰ ਚ ਨਹੀਂ ਜਾਂਦਾ। ਤੇ ਆ ਜਿਹੜੇ ਸਾਡੇ ਤੇ ਰੰਗ ਪਾਏ ਆ ਡੋਡੀ, ਚਾਹੇ ਪਾਰਟੀਆਂ ਦੇ ਰੰਗ ਹੈ, ਚਾਹੇ ਧਰਮਾਂ ਦੇ ਰੰਗ ਹੈ, ਚਾਹੇ ਜਾਤਾਂ ਦੇ ਰੰਗ ਹੈ, ਇਹਨਾਂ ਤੋਂ ਉੱਤੇ ਉੱਠਣਾ ਪਊ। ਸਾਨੂੰ ਤਾਂ ਪਿੰਡ ਵਾਲਿਆਂ ਨੂੰ ਮਜ਼ਦੂਰ ਕਿਸਾਨਾਂ ਨੂੰ ਲੜਾਈ ਜਾਂਦੇ ਆ, ਮਜ਼ਦੂਰਾਂ 'ਚ ਕੁੱਟ ਕੁੱਟ ਕੇ ਭਰਿਆ ਵੀ ਸਾਨੂੰ ਤਾਂ ਕਿਸਾਨ ਖਾ ਗਏ। ਸੱਚੇ ਉਹਨਾਂ ਨੂੰ ਲੱਗਦਾ ਵੀ ਹਾਂ ਕਿਸਾਨ ਹੀ ਖਾ ਗਏ ਯਾਰ। ਤੇ ਇਧਰੋਂ ਇਹ ਲੱਗਦਾ ਜੱਟਾਂ ਵਾਲੇ ਪਾਸੇ ਵੀ ਯਾਰ ਇਹ ਤਾਂ ਪਹਿਲੇ ਹੀ ਪੱਕ ਜਾਂਦੇ, ਇਹਨਾਂ ਦੇ ਠੇਕੇ ਤੇ ਲੈ ਲੈਂਦੇ ਆ, ਕੰਮ ਤਾਂ ਕਰਦੇ ਨਹੀਂ, ਦਿਹਾੜੀ ਤਾਂ ਆਉਂਦੇ ਨਹੀਂ। ਆਹ ਨਰੇਗਾ ਦੇ ਕੇ ਜਮੀ ਮਾਰਤੇ ਸੀ। ਤਾਂ ਰੋਜ਼ ਸੁਣਦੇ ਆ ਸਾਡੇ ਰੋਜ਼ ਕੰਨਾਂ 'ਚ ਪੈਂਦੀਆਂ ਆਵਾਜ਼ਾਂ, ਜਿਹਨੂੰ ਇਕੱਠੇ ਹੋਏ ਬਿਨਾਂ ਮਸਲਾ ਹੱਲ ਨਹੀਂ ਹੁੰਦਾ। ਠੀਕ ਹੈ, ਜਿਵੇਂ ਸਮਝ ਆਈ ਜਾਂਦੀ ਹੈ, ਵਧੀ ਜਾਂਦੀ ਹੈ ਗੱਲ ਉਧਰ ਨੂੰ। ਆ ਭੈਣਾਂ ਜਿਹਨੇ ਤੁਸੀਂ ਅੱਜ ਇੰਨੀਆਂ ਭੈਣਾਂ ਆ ਨਹੀਂ ਸੀ ਸਕਦੀਆਂ, ਪਰ ਤੁਹਾਨੂੰ ਲੱਗਦਾ ਭਾਈ ਔਰਤਾਂ ਦਾ ਕੀ ਹੈ, ਕੀ ਗੱਲ ਹੈਗੀ ਹੈ। ਜੇ ਤੁਹਾਡੇ ਕੋਲ ਇੱਕ ਗੱਡੀ ਹੈ, ਭੈਣਾਂ ਨੇ ਆਉਣਾ, ਕੋਈ ਵੱਖਰੀ ਗੱਡੀ ਕਿਉਂ ਨਹੀਂ ਕਰਾਈ ਜਾ ਸਕਦੀ? ਸਾਡੇ ਕਿਸੇ ਪਿੰਡ ਕਮੇਟੀ ਵਾਲੇ ਨੇ ਕਿਸੇ ਨੇ ਆਗੂ ਨਹੀਂ ਜੇਬ ਚੋਂ ਦੇਣੇ ਪੈਸੇ। ਜੇ ਤੁਸੀਂ ਪੈਸੇ ਖਰਚੋਗੇ, ਮੇਥੋਂ ਲਿਖ ਕੇ ਲੈ ਲਓ, ਤੁਹਾਡੇ ਪੈਸੇ ਨਹੀਂ ਮੁੱਕਦੇ। ਪਰ ਲੋਕਾਂ ਨੂੰ ਹਿਸਾਬ ਦਿਓ। ਜੇ ਫੰਡ ਕਰਨਾ, ਹਿਸਾਬ ਦੇਣਾ ਨਹੀਂ, ਫਿਰ ਵਿਰੋਧੀ ਵੀ ਚੱਕ ਲੈਂਦੇ ਆ ਵੀ ਉਹ ਟਰਾਲੀਆਂ ਭਰ ਭਰ ਕਣਕ ਹੋਈ ਜੀ, ਛਾਉਣੀ ਜੱਟ ਇਕੱਠਾ ਕਰ ਲੈਂਦੇ ਆ, ਕੋਈ ਹਿਸਾਬ ਨਹੀਂ ਕਿਤਾਬ ਨਹੀਂ। ਠੀਕ ਹੈ ਜੀ, ਮੂਹਰਲੇ ਨੂੰ ਲੱਗੇ ਹੋਏ ਆ। ਆਪਣਾ ਫੈਸਲਾ ਕੀਤਾ ਵੀ ਕੋਈ ਭਾਈ ਹੱਥ 'ਚ ਨਾ ਪੈਸੇ ਰੱਖੋ, ਕੱਲ੍ਹ ਨੂੰ ਕਹਿੰਦੇ ਮੌਜ ਨਾ ਕਰੇ ਵਰਤ ਲੈ, ਵਿਆਜ ਖਾਈ ਜਾਂਦਾ। ਫੈਸਲਾ ਸੂਬਾ ਕਮੇਟੀ ਦਾ ਵੀ ਬੈਂਕਾਂ 'ਚ ਪੈਸੇ ਜਮ੍ਹਾਂ ਹੋਣੇ ਚਾਹੀਦੇ। ਇਸ ਕਰਕੇ ਭਰਾਵੋ, ਜੇ ਭੈਣਾਂ ਵਾਲਾ ਲੜ ਬਰੋਬਰ ਨਹੀਂ ਲਿਆਉਣਾ, ਭੁੱਲ ਜਿਓ, ਨਾ ਜ਼ਮੀਨ ਬਚੇ ਨਾ ਪਾਣੀ ਬਚੇ। ਹਵਾ ਵੀ ਗੰਧਲੀ ਕਰੀ ਹੋਈ ਹੈ। ਆਹ ਕੁਛ ਵਾਪਰਨ ਜਾ ਰਿਹਾ ਸਾਡੇ ਨਾਲ ਤੇਜ਼ੀ ਨਾਲ। ਜੇ ਕਿਸੇ ਨੂੰ ਸਾਡੀ ਭਰਾਵੋ ਝੂਠੀ ਲੱਗਦੀ ਹੈ, ਸਾਡੀਆਂ ਪਿਛਲੀਆਂ ਗੱਲਾਂ ਪੜਤਾਲ ਲਓ। ਮੈਨੂੰ ਲੱਗਦਾ ਮੈਨੂੰ ਪੰਜਾਹ ਸਾਲ ਹੋ ਗਏ, ਉਹ ਵੀ ਵੀਡੀਓ ਪਈਆਂ ਜਦੋਂ ਪਹਿਲਾਂ ਤਾਂ ਨਹੀਂ ਕੁਛ ਹੁੰਦਾ ਸੀ, ਜਦੋਂ ਦੀ ਇਹ ਆਇਆ ਸੋਸ਼ਲ ਮੀਡੀਆ ਆਇਆ, ਉਹਨਾਂ ਦਾ ਵੀਡੀਓ ਪਈਆਂ। ਉਹ ਤੋਂ ਪਹਿਲਾਂ ਦੇ ਸਾਡੇ ਕੋਈ ਪੋਸਟਰ ਪਏ ਐ, ਲੀਫਲੇਟ ਪਏ ਐ, ਜਿਹੜਾ ਕੁਛ ਉਹਦੇ ਚ ਕਿਹਾ ਉਹ ਸੱਚ ਨਹੀਂ ਹੋਇਆ। ਆਹ ਹਕੀਕਤ ਹੈ ਭਰਾਵੋ, ਬਹੁਤ ਤੇਜ਼ੀ ਨਾਲ ਵਾਪਰਨ ਵਾਲੀ ਗੱਲ ਹੈ। ਇਸ ਕਰਕੇ ਭੈਣਾਂ ਵਾਲਾ ਬਰੋਬਰ ਲਿਆਈਏ। ਹੁਣ ਤੁਸੀਂ ਜਿੰਨੇ ਮਰਦ ਹੋ, ਸੂਬਾ ਕਮੇਟੀ ਦਾ ਫੈਸਲਾ ਵੀ ਊਂ ਪੱਗ ਜਿਹੜੀ ਮਰਜ਼ੀ ਬੰਨ੍ਹ ਲਓ, ਜਿੱਦੇ ਇਕੱਠ ਚ ਆਉਂਦੇ ਹੋ ਉਹਤੇ ਘੱਟੋ ਘੱਟ ਬਸੰਤੀ ਪੱਗ ਲੈ ਲਓ। ਕਿ ਸਾਡੀ ਇਹ ਹਾਲਤ ਬਣ ਗਈ ਵੀ ਯਾਰ ਅਸੀਂ ਬਸੰਤੀ ਪੱਗ ਨਹੀਂ ਲੈ ਸਕਦੇ। ਭੈਣਾਂ ਬੈਠੀਆਂ ਮਤਲਬ ਪਚਾਨਵੇਂ ਪਰਸੈਂਟ ਭੈਣਾਂ ਦੇ ਚੁੰਨੀਆਂ।
ਇੰਨੀ ਮਾੜੀ ਹਾਲਤ ਤਾਂ ਨਹੀਂ ਹਜੇ ਹੋਈ, ਉਹ ਇਹ ਹੋ ਜੂਗੀ। ਪਾਟੇ ਕੱਪੜੇ ਪਾਈ ਫਿਰਿਆ ਕਰਾਂਗੇ, ਪੇਟ ਦੀ ਅੱਗ ਫੇਰ ਵੀ ਸ਼ਾਇਦ ਨਾ ਬੁਝੇ। ਇਹ ਉਧਰ ਨੂੰ ਜਾਣ ਵਾਲੀ ਹਾਲਤ ਹੈ। ਆਪਾਂ ਬਹੁਤ ਜ਼ੋਰ ਨਾਲ ਵਧਵੀਂ ਮੀਟਿੰਗ ਸੱਦ ਕੇ ਬਰਨਾਲੇ ਜੀ ਦਾਣਾ ਮੰਡੀ 'ਚ ਇਹ ਕਿਹਾ ਵੀ ਉੱਥੇ ਭਾਈ ਭਾਰਤ ਪੱਧਰ ਦਾ ਇਕੱਠ ਹੈ, ਸੰਯੁਕਤ ਮੋਰਚੇ ਦਾ ਸੱਦਾ ਹੈ, ਦੂਜਿਆਂ ਜਥੇਬੰਦੀਆਂ ਕਿੰਨੇ ਲਿਜਾਂਦੀਆਂ, ਦੂਜਿਆਂ ਨੂੰ ਲੱਗੇ ਵੀ ਉਗਰਾਹਾਂ ਵਾਲੇ ਇਹ ਕਰਨਾ ਕਿ ਉਗਰਾਹਾਂ ਵਾਲਿਆਂ ਨੇ ਦੂਜਿਆਂ ਦੇ ਖਾਤੇ 'ਚ ਗਿਣਤੀ ਪੈਣੀ ਹੈ। ਜੇ ਤੁਹਾਡੇ ਟੋਟਲ ਦੇ ਪੱਗਾਂ ਹੁੰਦੀਆਂ, ਜੰਨੀ ਇਹ ਲੱਗਣਾ ਸੀ ਵੀ ਤਾਂ ਇਕੱਲੇ ਉਗਰਾਹਾਂ ਵਾਲਿਆਂ ਦਾ ਇਕੱਠ ਹੈ। ਜਿੰਨਾ ਕੁ ਜਾ ਵੜੇ, ਜਿੰਨਾ ਕੁ ਪੱਗਾਂ ਤੁਹਾਡੇ ਬੰਨੀਆਂ, ਹੁਣ ਵੀ ਰੌਲਾ ਨਹੀਂ, ਹੁਣ ਵੀ ਬਣਦਾ ਭਾਈ ਪੰਜਾਹ ਪਰਸੈਂਟ ਦਾ ਇਕੱਲੇ ਉਗਰਾਹਾਂ ਵਾਲੇ ਸੀ। ਇਹ ਗੱਲ ਨੂੰ ਕਿੰਨਾ ਵਧਾਈਏ, ਜਿਹੜੇ ਸਾਡੇ ਝੋਲੀ 'ਚ ਦਾਣੇ ਉਹ ਤਾਂ ਦਿਖਾ ਦਈਏ, ਜਿਹੜੇ ਝੋਲੀ 'ਚ ਨਹੀਂ ਵੱਖਰੀ ਗੱਲ ਹੈ। ਆਹ ਭਰਾਵੋ ਛੋਟੀਆਂ ਛੋਟੀਆਂ ਗੱਲਾਂ ਵਿੱਚ ਇਹਨਾਂ ਨੂੰ ਲਾਗੂ ਕਰੋ। ਕਦੋਂ ਸੁਨੇਹਾ ਮਿਲਦਾ ਜਿਵੇਂ ਭਮੱਕੜਾਂ ਨੂੰ ਪਾਇਆ ਆਏ ਹੋ, ਜਾਂਦੀ ਆਪਾਂ ਇਹ ਬਣਾਉਣਾ ਚਾਹੁੰਦੇ ਆ ਇੱਥੋਂ ਦੇ ਅਧਿਕਾਰੀਆਂ ਨੂੰ, ਇੱਥੋਂ ਦੀਆਂ ਸਰਕਾਰਾਂ ਨੂੰ, ਇਸ ਪ੍ਰਬੰਧ ਨੂੰ। ਡੂਮਣੇ 'ਚ ਕੋਈ ਡਲਾ ਮਾਰਦਾ ਬਈ? ਜੇ ਡੂਮਣਾ ਬਾਈ ਚਾਂਸ ਉੱਠਿਆ ਹੋਵੇ, ਕੋਈ ਮੱਖੀ ਆ ਜੇ, ਦੂਜਾ ਦੂਜੇ ਨੂੰ ਕਹਿੰਦਾ ਦੇਖੀ ਐ ਨਾ ਕਰਦੀ, ਤੇ ਜੇ ਕੋਈ ਕਰਦੇ ਸਾਰੇ ਦਾ ਸਾਰਾ ਪੈਂਦਾ। ਮੱਖੀ ਨੂੰ ਤਾਂ ਵੱਧ ਤੋਂ ਵੱਧ ਹਵਾ ਲੱਗੀ ਹੋਊ, ਤੁਹਾਡੇ ਹੱਥ ਦੇ ਵੱਜਿਆ ਤਾਂ ਨਹੀਂ ਮੱਖੀ ਦੇ ਕੁਛ, ਸਾਰਾ ਡੂਮਣਾ ਪੈਂਦਾ ਨਹੀਂ, ਲੁਕਣ ਨੂੰ ਥਾਂ ਨਹੀਂ ਚਾਹੁੰਦਾ ਆਪਾਂ ਨੂੰ। ਆਹ ਹਾਲਤ ਪੈਦਾ ਕਰਨੀ ਚਾਹੁੰਦੇ ਹਾਂ ਕਿ ਅਸੀਂ ਡੂਮਣੇ ਵਾਲੀ ਤਿਆਰੀ ਕਰੀਏ, ਇਹਨਾਂ ਨੂੰ ਲੁਕਣ ਨੂੰ ਥਾਂ ਨਾ ਸਿਆਵੇ। ਮਸਲੇ ਤਾਂ ਆਪਣੇ ਫੇਰ ਹੱਲ ਹੋਣੇ, ਉੱਥੇ ਜਾਣਾ। ਇਹਨੇ ਨਾਲ ਤੁਹਾਡਾ ਇਸੇ ਆਸ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।